ਸਾਡੀ ਸਰਕਾਰ ਬਿਲਕੁਲ ਬਿਲਕੁਲ ਫੇਲ ਹੋਈ ਆ ਇਸ ਸਿਸਟਮ ਨੂੰ ਲੈ ਕੇ। ਬੇਸ਼ੁਮਾਰ ਬੱਚੇ ਸੱਦ ਲਏ, ਨਾ ਉਹਨਾਂ ਦੀ ਰਿਹਾਇਸ਼ ਦਾ ਬੰਦੋਬਸਤ ਕੀਤਾ, ਨਾ ਉਹਨਾਂ ਲਈ ਮੈਡੀਕਲ ਫੈਸਿਲਿਟੀਆਂ ਬਣਾਈਆਂ, ਜਿਹੜਾ ਕਿ ਇੱਕ ਮੇਨ ਮੁੱਦਾ ਬਣ ਕੇ ਰਹਿ ਗਿਆ। ਬੱਚਿਆਂ ਨੂੰ ਜਗ੍ਹਾ ਨਹੀਂ ਮਿਲ ਰਹੀ, ਰੈਂਟ 1500-1500 ਡਾਲਰ ਨੂੰ ਉਹ ਵੀ ਸ਼ੇਅਰ ਕਰਨਾ ਪੈ ਰਿਹਾ। ਨਕਲੀ ਵਿੱਦਿਅਕ ਅਦਾਰਿਆਂ ਨੇ ਸਾਡੀ ਮੱਤ ਮਾਰਤੀ caneda 'ਚ। ਹੁਣ ਉਹ ਬੱਚੇ ਅਖੀਰ ਤੇ ਲੇਬਰ ਵਿੱਚ ਹੀ ਰਹਿ ਗਏ, ਲੇਬਰ ਜੋਗੇ ਹੀ ਰਹਿ ਗਏ ਕਿ ਉਹਨਾਂ ਨੂੰ ਕਿਸੇ ਵੱਡੇ ਦਫ਼ਤਰ 'ਚ ਜੌਬ ਨਹੀਂ ਮਿਲਣੀ। ਉਹ ਸਾਡੇ ਪੰਜਾਬੀ ਮੈਜੋਰਿਟੀ ਬੱਚੇ ਇਹ 'ਚ ਹੀ ਫਸ ਗਏ ਜਾ ਕੇ। ਸੋ ਇਹ ਵੀ ਇੱਕ ਦੁੱਖ ਵਾਲੀ ਗੱਲ ਆ, ਕਿਉਂ ਜਾਂ ਦੂਸਰੇ ਅੱਖਰਾਂ 'ਚ ਇਹ ਕਹਿ ਲਓ, ਮੈਂ ਤੇ ਖੁੱਲ੍ਹ ਕੇ caneda ਸਰਕਾਰ ਦੀ ਬੜੀ ਨਿੰਦਿਆ ਕਰਦਾ ਰਹਿੰਦਾ ਆ। ਉਹਨਾਂ ਨੇ ਸਟੂਡੈਂਟਸ ਦੇ ਨਾਂ ਤੇ ਇੱਕ ਸਸਤੀ ਲੇਬਰ caneda ਸੱਦ ਲਈ ਆ। ਮੇਰੀ ਨਿਮਰਤਾ ਸਹਿਤ ਬੇਨਤੀ ਆ, caneda ਕਿਤੇ ਨਹੀਂ ਜਾਣਾ, caneda ਜੀ ਸਦਕੇ ਆਓ, ਪਰ ਆਪਣਾ ਪਲਾਨ ਕਰਕੇ ਆਓ। ਜਦੋਂ ਮਾਂ-ਬਾਪ ਪੰਜਾਬ 'ਚ ਬੈਠੇ ਨੇ ਤਾਂ ਬੱਚਾ ਬਾਹਰ ਏ ਤੇ ਬਾਹਰੋਂ ਫੋਨ ਆ ਜਾਏ ਵੀ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈ, ਮੇਰਾ ਖਿਆਲ ਉਹ ਤੋਂ ਭੈੜਾ ਸਮਾਂ ਕਿਸੇ ਵੀ ਮਾਂ-ਬਾਪ ਤੇ ਨਹੀਂ ਹੋ ਸਕਦਾ। ਇਹ ਜਿਹੜੇ ਬੱਚਿਆਂ ਦਾ ਰੁਝਾਨ ਹੈ, ਕਿਸੇ ਨੇ ਖੁਦਕੁਸ਼ੀ ਕਰ ਲਈ, ਕਿਸੇ ਨੇ ਓਵਰਡੋਸ ਕਰ ਲਿਆ, ਕਿਸੇ ਕੋਲ ਸਟ੍ਰੈਸ ਬਹੁਤ ਆ, ਉਹ ਇੰਨੀ ਝੱਲਣ ਦੇ ਜੋਗੇ ਨਹੀਂ ਸੀ ਕਿ ਉਹਨਾਂ ਨੇ ਇੱਥੇ ਕਦੀ ਔਖਾ ਟਾਈਮ ਦੇਖਿਆ ਨਹੀਂ ਸੀਗਾ। ਸੋ ਇਹਦਾ ਕਾਰਨ ਇੱਕੋ ਹੀ ਆ ਕਿ ਅਨਪਲੈਨ ਜਦੋਂ ਬੱਚੇ ਗਏ ਨੇ, ਪਿੱਛੇ ਮਾਂ-ਬਾਪ ਕੋਲ ਜਿਹੜੇ ਪੈਸੇ ਸੀ ਉਹਨੇ ਕਰਜ਼ੇ ਤੇ ਲਏ ਹੋਏ ਨੇ, ਮੋਹਰਲੇ ਪਾਸੇ ਪੈਸਾ ਮਾਂ-ਬਾਪ ਨੂੰ ਇੱਥੇ ਹੋਰ ਮਿਲ ਨਹੀਂ ਰਿਹਾ, ਉੱਥੇ ਉਹਨਾਂ ਦਾ ਸਰ ਨਹੀਂ ਰਿਹਾ, ਬੱਚੇ ਅੰਦਰੋਂ ਹੀ ਨਹੀਂ ਨਿਕਲਦੇ, ਅੰਦਰ ਹੀ ਲੰਮੇ ਪਏ ਨੇ, ਉਹਨਾਂ ਦੇ ਕਰਨ ਨੂੰ ਕੁਛ ਨਹੀਂ ਗਾ, ਉਹਨਾਂ ਨੂੰ ਸਕੂਲ ਨਹੀਂ ਵੜਨ ਦਿੰਦਾ ਜਾਂਦੇ ਕਿ ਉਹਨਾਂ ਕੋਲ ਪੈਸੇ ਹੈ ਨਹੀਂ ਗੇ, ਉਹ ਸਟ੍ਰੈਸ 'ਚ ਆ ਜਾਂਦੇ। ਫਿਰ ਦੁੱਖ ਘਟਾਉਂਦੇ ਘਟਾਉਂਦੇ ਕਦੀ ਉਹ ਮਾੜੀ ਮੋਟੀ ਕੋਈ ਗੋਲੀ ਲੈਣ ਲੱਗ ਜਾਂਦੇ ਨੇ, ਗੋਲੀ ਤੋਂ ਬਚ ਜਾਂਦੇ ਨੇ, ਫਿਰ ਬਾਹਲੇ ਅੱਕ ਜਾਂਦੇ ਨੇ, ਕਿਤੇ ਓਵਰਡੋਸ ਕਰ ਲੈਂਦੇ ਨੇ, ਤਾਂ ਸਵੇਰ ਨੂੰ ਖਬਰ ਆ ਜਾਂਦੀ ਆ ਕਿ ਉਹਦੀ ਮੌਤ ਹੋ ਗਈ। ਬਹੁਤੀ ਵਾਰੀ ਉਹਨੂੰ ਹਾਰਟ ਅਟੈਕ ਕਿਹਾ ਜਾਂਦਾ। ਹਾਂ, ਵਿੱਚ ਹਾਰਟ ਅਟੈਕ ਵੀ ਹੋਏ ਹੋਣਗੇ, ਪਰ ਵੀਰ ਜੀ ਸੱਚ ਇੱਕ ਇਹ ਆ ਕਿ ਇਹ ਹਾਰਟ ਅਟੈਕ ਨਹੀਂ ਆ, ਇਹ ਓਵਰਡੋਸ ਦਾ ਮੈਜੋਰਟੀ ਟਾਈਮ ਸਟੱਡੀ ਸ਼ੋਅ ਕਰਦੀ, ਰਿਸਰਚ ਸ਼ੋਅ ਕਰਦੀ ਆ।
ਮਤਲਬ ਪਹਿਲਾਂ ਸਟ੍ਰੈਸ, ਉਸ ਤੋਂ ਬਾਅਦ ਓਵਰਡੋਜ਼, ਨਸ਼ੇ ਦੀ ਕਹਿ ਸਕਦੇ ਹਾਂ?
ਹਾਂ, ਹਾਂਜੀ, ਮੈਜੋਰਟੀ ਜਿਹੜੀਆਂ ਡੈਥ ਆ, ਹਾਂ, ਰੱਬ ਵੱਲੋਂ ਕੁਦਰਤੀ ਮਾਰ ਵਿੱਚ ਵੀ ਕੋਈ ਡੈਥ ਹੋਈਆਂ ਹੋਣਗੀਆਂ, ਪਰ ਮੈਜੋਰਟੀ ਟਾਈਮ ਇਹਨੂੰ ਸਾਇਲੈਂਟ ਅਟੈਕ ਕਹਿੰਦੇ ਨੇ, ਹਾਰਟ ਅਟੈਕ ਨਹੀਂ ਕਹਿੰਦੇ। ਸੋ ਸਾਇਲੈਂਟ ਅਟੈਕ ਦੇ ਵਿੱਚ ਪਿਛਲੇ 5 ਸਾਲਾਂ ਦੇ ਵਿੱਚ 403 ਮੌਤਾਂ caneda ਵਿੱਚ ਹੋਈਆਂ, ਜਿਹਦੇ ਵਿੱਚੋਂ 95% ਦੇ ਕਰੀਬ ਪੰਜਾਬੀਆਂ ਦੀਆਂ। ਸੋ ਇਹ ਬੜਾ ਇੱਕ ਡਰਾਉਣੀ ਜਿਹੀ ਗੱਲ ਆ, ਬੜੀ ਸੋਚਣ ਵਾਲੀ ਗੱਲ ਆ।
ਸਾਡੇ ਨਾਲ ਬਿਜ਼ਨਸਮੈਨ ਨੇ caneda ਦੇ ਸੁੱਖੀ ਬਾਠ ਜੀ, ਜਿਹੜੇ ਕਿ ਭਾਵੇਂ caneda ਦੇ ਵੱਡੇ ਬਿਜ਼ਨਸਮੈਨ ਨੇ, 21ਵੇਂ ਨੰਬਰ ਤੇ ਉਹਨਾਂ ਦਾ ਨਾਮ ਆਉਂਦਾ, ਪਰੰਤੂ ਪੰਜਾਬ ਦੇ ਲਈ, ਪੰਜਾਬ ਦੇ ਨੌਜਵਾਨਾਂ ਦੇ ਲਈ, ਬੱਚਿਆਂ ਦੇ ਲਈ ਸਮੇਂ-ਸਮੇਂ ਤੇ ਪੰਜਾਬ ਆਉਂਦੇ ਰਹਿੰਦੇ ਨੇ ਤੇ ਉਹਨਾਂ ਲਈ ਲੋਕ ਭਲਾਈ ਲਈ ਲੋੜਵੰਦਾਂ ਦੀ ਮਦਦ ਕਰਦੇ ਰਹਿੰਦੇ ਨੇ।
ਸਾਡੀ ਸਰਕਾਰ ਬਿਲਕੁਲ ਬਿਲਕੁਲ ਫੇਲ ਹੋਈ ਆ ਇਸ ਸਿਸਟਮ ਨੂੰ ਲੈ ਕੇ। ਬੇਸ਼ੁਮਾਰ ਬੱਚੇ ਸੱਦ ਲਏ, ਨਾ ਉਹਨਾਂ ਦੀ ਰਿਹਾਇਸ਼ ਦਾ ਬੰਦੋਬਸਤ ਕੀਤਾ, ਨਾ ਉਹਨਾਂ ਲਈ ਮੈਡੀਕਲ ਫੈਸਿਲਿਟੀਆਂ ਬਣਾਈਆਂ, ਜਿਹੜਾ ਕਿ ਇੱਕ ਮੇਨ ਮੁੱਦਾ ਬਣ ਕੇ ਰਹਿ ਗਿਆ। ਬੱਚਿਆਂ ਨੂੰ ਜਗ੍ਹਾ ਨਹੀਂ ਮਿਲ ਰਹੀ, ਰੈਂਟ 1500-1500 ਡਾਲਰ ਨੂੰ ਉਹ ਵੀ ਸ਼ੇਅਰ ਕਰਨਾ ਪੈ ਰਿਹਾ।
ਫਿਰ ਉਹਦੇ ਉੱਤੋਂ ਦੀ ਸਾਡੇ ਕੋਲ ਏਜੰਟ ਇੱਕ ਬੜੀ ਮਸ਼ਹੂਰ ਗੱਲ ਹੈ, ਏਜੰਟਾਂ ਦੇ ਹੱਥ ਚੜ੍ਹ ਜਾਓ। ਵਿੱਚ ਹੈਗੇ ਨੇ ਚੰਗੇ ਏਜੰਟ, ਪਰ ਬਹੁਤੀ ਵਾਰੀ ਸਾਨੂੰ ਏਜੰਟ ਗਲਤ ਹੀ ਰਾਏ ਦਿੰਦੇ ਨੇ। ਸੋ ਉਹਨਾਂ ਨੇ ਰਲ ਕੇ ਫਿਰ ਸਾਡੇ ਕੁਛ ਨਕਲੀ ਵਿੱਦਿਅਕ ਅਦਾਰਿਆਂ ਨੇ ਸਾਡੀ ਮੱਤ ਮਾਰਤੀ caneda 'ਚ। ਇੱਕ ਕਮਰਾ ਏ, 400 ਬੱਚੇ ਦੀ ਉਹਨੇ ਅਪਰੂਵਲ ਕਰਾ ਕੇ ਰੱਖ ਲਈ, ਸਾਰੇ ਬੱਚੇ student ਕਹਿ ਕਹਿ ਕੇ ਮੰਗਾਈ ਜਾਂਦੇ ਨੇ, ਨਾ ਉਹਨਾਂ ਕੋਲ ਉੱਥੇ ਬਹਿਣ ਨੂੰ ਜਗ੍ਹਾ ਤੇ ਨਾ। ਤੇ ਇੱਕ ਇਹਦੇ ਨਾਲ ਵੀਰ ਜੀ ਮੈਂ ਅਖੀਰਲੀ ਗੱਲ ਜ਼ਰੂਰ ਕਹਾਂਗਾ, ਜਿਹਦਾ ਮੈਨੂੰ ਬਹੁਤ ਹੀ ਦੁੱਖ ਹੈ। ਸਾਡੀ ਸਿੱਖਿਆ ਦਾ ਮਿਆਰ caneda ਜਾਣ ਦੇ ਚਾਅ ਨਾਲ ਬਹੁਤ ਥੱਲੇ ਡਿੱਗ ਗਿਆ। ਉਹਦਾ ਕਾਰਨ ਕੀ ਆ? ਬੱਚਿਆਂ 'ਚ ਦੌੜ ਲੱਗੀ ਆ 12 ਗ੍ਰੇਡ ਜੋ ਪਲੱਸ 2, ਪਲੱਸ 1, ਪਲੱਸ 2 ਤੁਸੀਂ ਕਹਿੰਦੇ ਹੋ, ਇੰਗਲਿਸ਼ ਦਾ ਆਹ ਜਿਹੜਾ ਆਈਲੈਟਸ ਦਾ ਕੋਰਸ, ਉਦੋਂ ਬਾਅਦ ਇੱਕ ਛੋਟੇ ਜਿਹੇ ਕੋਰਸ ਦੀ 18 ਮਹੀਨੇ ਜਾਂ 2 ਸਾਲ ਦੇ ਕੋਰਸ ਨੂੰ ਲੈ ਲੈਂਦੇ ਨੇ ਬੱਚੇ, ਜਿਹਦੀ ਕੋਈ ਤਕਰੀਬਨ ਤਕਰੀਬਨ ਜ਼ਿੰਦਗੀ 'ਚ ਕੋਈ ਵੈਲਿਊ ਨਹੀਂ ਹੁੰਦੀ, ਉਹਨੂੰ ਬਾਅਦ 'ਚ ਕੋਈ ਨਹੀਂ ਪੁੱਛਦਾ। ਉਹ ਕੋਰਸ ਲੈ ਲੈਂਦੇ ਨੇ। ਉਹ ਕੋਰਸ ਦੇ ਵਿੱਚ ਜੱਦੋ ਜਹਿਦ ਕਰਦੇ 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 5 ਸਾਲ ਲੱਗ ਗਏ, ਜਦ ਤੱਕ ਬੱਚਿਆਂ ਦਾ ਐਜੂਕੇਸ਼ਨ ਦੇ ਵਿੱਚੋਂ ਉਹਨਾਂ ਦੀ ਰੁਝਾਨ ਹੀ ਖਤਮ ਹੋ ਜਾਂਦਾ। ਉਹ ਐਂਡ ਅਪ ਇੱਦਾਂ ਕਦੇ ਹੋ ਜਾਂਦੇ ਨੇ ਕਿ ਵੀ ਹੁਣ ਕੰਮ ਹੀ ਕਰ ਲਈਏ। ਹੁਣ ਇੱਕ ਛੋਟਾ ਜਿਹਾ ਕੋਈ ਉਹਨੇ ਸਬਜੈਕਟ ਲੈ ਕੇ ਕੋਰਸ ਕਰ ਲਿਆ, ਜਿਹਨੂੰ ਕੋਈ ਪੁੱਛਦਾ ਨਹੀਂ। ਹੁਣ ਉਹ ਬੱਚੇ ਅਖੀਰ 'ਤੇ ਲੇਬਰ ਵਿੱਚ ਹੀ ਰਹਿ ਗਏ, ਲੇਬਰ ਜੋਗੇ ਹੀ ਰਹਿ ਗਏ, ਕਿ ਉਹਨਾਂ ਨੂੰ ਕਿਸੇ ਵੱਡੇ ਦਫ਼ਤਰ 'ਚ ਜੋਬ ਨਹੀਂ ਮਿਲਣੀ। ਉਹ ਸਾਡੇ ਪੰਜਾਬੀ ਮੈਜੋਰਟੀ ਬੱਚੇ ਇਹ 'ਚ ਹੀ ਫਸ ਗਏ ਜਾ ਕੇ। ਸੋ ਇਹ ਵੀ ਇੱਕ ਦੁੱਖ ਵਾਲੀ ਗੱਲ ਆ, ਕਿਉਂ ਜਾਂ ਦੂਸਰੇ ਅੱਖਰਾਂ 'ਚ ਇਹ ਕਹਿ ਲਓ, ਮੈਂ ਤੇ ਖੁੱਲ੍ਹ ਕੇ caneda ਸਰਕਾਰ ਦੀ ਬੜੀ ਨਿੰਦਿਆ ਕਰਦਾ ਰਹਿੰਦਾ ਆ। ਉਹਨਾਂ ਨੇ ਸਟੂਡੈਂਟਸ ਦੇ ਨਾਂ 'ਤੇ ਇੱਕ ਸਸਤੀ ਲੇਬਰ caneda ਸੱਦ ਲਈ ਆ। ਉਹਨਾਂ ਨੂੰ ਸਲੂਕ ਨਹੀਂ ਉਹਨਾਂ ਨਾਲ ਵਧੀਆ ਕਰ ਰਿਹਾ, ਉਹਨਾਂ ਨੂੰ ਬਣਦਾ ਸਥਾਨ ਨਹੀਂ ਦੇ ਰਹੇ, ਉਹਨਾਂ ਨੂੰ ਬੇਸ਼ੁਮਾਰ ਫੀਸਾਂ ਹਾਈ ਇੰਨੀਆਂ ਨੇ, ਕਿਰਾਏ ਇੰਨੇ ਹਾਈ ਨੇ, ਬਹੁਤ ਕੁਛ ਜਿਹਨਾਂ ਉਹਨਾਂ ਸਹੀ ਨਹੀਂ ਕੀਤਾ ਹੈਗਾ। ਸੋ ਅੱਜ ਦੀ ਜਿਹੜੀ ਅਨਾਉਂਸਮੈਂਟ, ਕੱਲ੍ਹ ਦੀ ਸੌਰੀ ਅਨਾਉਂਸਮੈਂਟ ਹੈਗੀ ਆ, ਹੁਣ ਉਹਨੀ caneda ਗੌਰਮੈਂਟ ਨੇ ਇੱਕ ਹੋਰ ਚੱਕਤਾ ਕੰਮ ਨੂੰ, ਸ਼ਾਇਦ ਤੁਸੀਂ ਪਤਾ ਲੱਗਾ ਹੋਵੇ ਨਾ, ਜਿਹੜੀ GIC ਦੀ ਮਿਕਦਾਰ ਦੁੱਗਣੀ ਕਰਤੀ।
ਜੀਆਈਸੀ ਡਬਲ ਕੀਤੀ। ਹਾਂਜੀ।
ਹਾਂ, ਜਿੱਥੇ 10,000 ਉਹਦੀ GIC, ਹੁਣ 20,635 ਡਾਲਰਸ ਉਹਦੀ GIC ਹੈ। ਦੱਸੋ ਹੁਣ 5-7 ਲੱਖ ਡਾਲਰ ਮਾਂ ਬਾਪ ਕਿੱਥੋਂ ਹੋਰ ਲੈ ਕੇ ਆਊਗਾ? ਸੋ ਇਹੋ ਜਿਹੀਆਂ ਚੀਜ਼ਾਂ ਨਾਲ ਮੈਂ ਅਖੀਰ 'ਤੇ ਗੱਲ ਨੂੰ ਨਿਬੇੜ ਦਿੰਦਾ। ਮੇਰੀ ਨਿਮਰਤਾ ਸਹਿਤ ਬੇਨਤੀ ਆ, caneda ਕਿਤੇ ਨਹੀਂ ਜਾਣਾ, caneda ਜੀ ਸਦਕੇ ਆਓ, ਪਰ ਆਪਣਾ ਪਲਾਨ ਕਰਕੇ ਆਓ ਔਰ ਰਸ਼ ਕਰਕੇ ਨਾ ਆਓ। caneda ਮੈਂ ਜ਼ਾਤੀ ਤੌਰ 'ਤੇ ਗਰੰਟੀ ਕਰਦਾ ਕਿ ਸਾਡਾ ਮੁਲਕ ਬਹੁਤ ਵੱਡਾ, ਮੈਂ 50 ਸਾਲ ਤੋਂ ਰਹਿੰਦਾ, ਥੋੜ੍ਹੇ ਜਿਹੇ ਲੋਕ ਉੱਥੇ ਵੱਸਦੇ ਨੇ, 38 ਮਿਲੀਅਨ ਸਾਡੀ ਸਾਰੀ ਪਾਪੂਲੇਸ਼ਨ ਆ, ਸਾਡੇ ਕੋਲ ਜਗ੍ਹਾ ਕਿੰਨੇ, ਸਭ ਤੋਂ ਦੁਨੀਆ ਦੇ ਦੂਜੇ ਨੰਬਰ 'ਤੇ ਵੱਡਾ ਮੁਲਕ ਆ।
ਤੀਸਰੀ ਗੱਲ ਇਹ ਆ ਕਿ Canada ਗੌਰਮੈਂਟ ਸਟੂਡੈਂਟਸ ਦਾ ਜਾਂ ਇਮੀਗ੍ਰੈਂਟਸ ਦਾ ਸੱਦਣਾ ਬੰਦ ਕਦੀ ਵੀ ਨਹੀਂ ਕਰ ਸਕਦੀ। ਉਹ ਸਰਵਾਈਵ ਹੀ ਨਹੀਂ ਕਰਦੇ ਕਿ ਜਿੰਨੇ ਹੁਣ student ਗਏ ਨੇ, ਲੱਖਾਂ ਕਰੋੜਾਂ ਰੁਪਈਏ ਚਲੇ ਗਏ, ਬੱਚੇ ਵੀ ਚਲੇ ਗਏ। ਹੁਣ ਉਹ ਜਿੰਨੀ ਕਮਾਈ ਕਰਦੇ ਨੇ, ਉਹ ਤਾਂ ਸਾਰੀ ਉੱਥੇ ਹੀ ਆ। ਉਹਦੇ ਨਾਲ ਸਾਡੀ ਇਕੋਨਮੀ ਚੱਲਦੀ, ਉਹਦੇ ਨਾਲ ਸਾਡੀਆਂ ਜੋਬਾਂ ਚੱਲਦੀਆਂ ਜੀ।
ਜਿਹੜਾ ਇੱਕ ਹੋਰ ਵੱਡਾ ਸਵਾਲ ਹੈ, ਅੱਜ ਕੱਲ੍ਹ ਮੌਤਾਂ ਬਹੁਤ ਹੋ ਰਹੀਆਂ student ਦੀਆਂ ਹਾਰਟ ਅਟੈਕ ਦੇ ਨਾਲ। ਤੁਸੀਂ caneda ਦੇ ਵਿੱਚ ਰਹਿੰਦੇ ਹੋ, ਇਹਦਾ ਕੀ ਮੇਨ ਕਾਰਨ ਕੀ ਹੈ? ਤੁਸੀਂ ਕੁਝ ਦੱਸ ਸਕਦੇ ਹੋ ਦਰਸ਼ਕਾਂ ਨੂੰ?
ਦੇਖੋ ਵੀਰ ਜੀ, ਜਦੋਂ ਮਾਂ-ਬਾਪ ਪੰਜਾਬ 'ਚ ਬੈਠੇ ਨੇ ਤਾਂ ਬੱਚਾ ਬਾਹਰ ਹੈ ਤੇ ਬਾਹਰੋਂ ਫੋਨ ਆ ਜਾਏ ਵੀ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈ, ਮੇਰਾ ਖਿਆਲ ਉਹ ਤੋਂ ਭੈੜਾ ਸਮਾਂ ਕਿਸੇ ਵੀ ਮਾਂ-ਬਾਪ ਤੇ ਨਹੀਂ ਹੋ ਸਕਦਾ। ਬੜਾ ਦੁੱਖ ਹੈ ਉਹਨਾਂ ਮਾਂ-ਬਾਪ ਦੇ ਨਾਲ ਜਿਨ੍ਹਾਂ ਦੇ ਬੱਚੇ ਚਲੇ ਗਏ ਨੇ। ਪਰ ਫਿਰ ਮੈਂ ਇਸ ਗੱਲ ਤੇ ਜ਼ਰੂਰ ਕਹਿਣਾ ਚਾਹਾਂਗਾ ਕਿ ਇਹ ਜਿਹੜੇ ਬੱਚਿਆਂ ਦਾ ਰੁਝਾਨ ਹੈ, ਕਿਸੇ ਨੇ ਖੁਦਕੁਸ਼ੀ ਕਰ ਲਈ, ਕਿਸੇ ਨੇ ਓਵਰਡੋਜ਼ ਕਰ ਲਿਆ, ਕਿਸੇ ਕੋਲ ਸਟ੍ਰੈਸ ਬਹੁਤ ਆ, ਉਹ ਇੰਨੀ ਝੱਲਣ ਦੇ ਜੋਗੇ ਨਹੀਂ ਸੀ ਕਿ ਉਹਨਾਂ ਨੇ ਇੱਥੇ ਕਦੀ ਔਖਾ ਟਾਈਮ ਦੇਖਿਆ ਨਹੀਂ ਸੀਗਾ। ਸੋ ਇਹਦਾ ਕਾਰਨ ਇੱਕੋ ਹੀ ਆ ਕਿ ਅਨਪਲੈਨ ਜਦੋਂ ਬੱਚੇ ਗਏ ਨੇ, ਪਿੱਛੇ ਮਾਂ-ਬਾਪ ਕੋਲ ਜਿਹੜੇ ਪੈਸੇ ਸੀ ਉਹਨੇ ਕਰਜ਼ੇ ਤੇ ਲਏ ਹੋਏ ਨੇ, ਮੋਹਰਲੇ ਪਾਸੇ ਪੈਸਾ ਮਾਂ-ਬਾਪ ਨੂੰ ਇੱਥੇ ਹੋਰ ਮਿਲ ਨਹੀਂ ਰਿਹਾ, ਉੱਥੇ ਉਹਨਾਂ ਦਾ ਸਰ ਨਹੀਂ ਰਿਹਾ, ਬੱਚੇ ਅੰਦਰੋਂ ਹੀ ਨਹੀਂ ਨਿਕਲਦੇ, ਅੰਦਰ ਹੀ ਲੰਮੇ ਪਏ ਨੇ, ਉਹਨਾਂ ਦੇ ਕਰਨ ਨੂੰ ਕੁਛ ਨਹੀਂ ਗਾ, ਉਹਨਾਂ ਨੂੰ ਸਕੂਲ ਨਹੀਂ ਵੜਨ ਦਿੰਦਾ ਜਾਂਦੇ ਕਿ ਉਹਨਾਂ ਕੋਲ ਪੈਸੇ ਹੈ ਨਹੀਂ ਗੇ, ਉਹ ਸਟ੍ਰੈਸ 'ਚ ਆ ਜਾਂਦੇ। ਫਿਰ ਦੁੱਖ ਘਟਾਉਂਦੇ ਘਟਾਉਂਦੇ ਕਦੀ ਉਹ ਮਾੜੀ ਮੋਟੀ ਕੋਈ ਗੋਲੀ ਲੈਣ ਲੱਗ ਜਾਂਦੇ ਨੇ, ਗੋਲੀ ਤੋਂ ਬਚ ਜਾਂਦੇ ਨੇ, ਫਿਰ ਬਾਹਲੇ ਅੱਕ ਜਾਂਦੇ ਨੇ, ਕਿਤੇ ਓਵਰਡੋਜ਼ ਕਰ ਲੈਂਦੇ ਨੇ, ਤਾਂ ਸਵੇਰ ਨੂੰ ਖਬਰ ਆ ਜਾਂਦੀ ਆ ਕਿ ਉਹਦੀ ਮੌਤ ਹੋ ਗਈ। ਬਹੁਤੀ ਵਾਰੀ ਉਹਨੂੰ ਹਾਰਟ ਅਟੈਕ ਕਿਹਾ ਜਾਂਦਾ। ਹਾਂ, ਵਿੱਚ ਹਾਰਟ ਅਟੈਕ ਵੀ ਹੋਏ ਹੋਣਗੇ, ਪਰ ਵੀਰ ਜੀ ਸੱਚ ਇੱਕ ਇਹ ਆ ਕਿ ਇਹ ਹਾਰਟ ਅਟੈਕ ਨਹੀਂ ਆ, ਇਹ ਓਵਰਡੋਜ਼ ਦਾ ਮੈਜੋਰਟੀ ਟਾਈਮ ਸਟੱਡੀ ਸ਼ੋਅ ਕਰਦੀ, ਰਿਸਰਚ ਸ਼ੋਅ ਕਰਦੀ ਆ।
ਮਤਲਬ ਪਹਿਲਾਂ ਸਟ੍ਰੈਸ, ਉਸ ਤੋਂ ਬਾਅਦ ਓਵਰਡੋਜ਼, ਨਸ਼ੇ ਦੀ ਕਹਿ ਸਕਦੇ ਹਾਂ?
ਹਾਂ, ਹਾਂਜੀ, ਮੈਜੋਰਟੀ ਜਿਹੜੀਆਂ ਡੈਥ ਆ, ਹਾਂ, ਰੱਬ ਵੱਲੋਂ ਕੁਦਰਤੀ ਮਾਰ ਵਿੱਚ ਵੀ ਕੋਈ ਡੈਥ ਹੋਈਆਂ ਹੋਣਗੀਆਂ, ਪਰ ਮੈਜੋਰਟੀ ਟਾਈਮ ਇਹਨੂੰ ਸਾਇਲੈਂਟ ਅਟੈਕ ਕਹਿੰਦੇ ਨੇ, ਹਾਰਟ ਅਟੈਕ ਨਹੀਂ ਕਹਿੰਦੇ। ਸੋ ਸਾਇਲੈਂਟ ਅਟੈਕ ਦੇ ਵਿੱਚ ਪਿਛਲੇ 5 ਸਾਲਾਂ ਦੇ ਵਿੱਚ 403 ਮੌਤਾਂ caneda ਵਿੱਚ ਹੋਈਆਂ, ਜਿਹਦੇ ਵਿੱਚੋਂ 95% ਦੇ ਕਰੀਬ ਪੰਜਾਬੀਆਂ ਦੀਆਂ। ਸੋ ਇਹ ਬੜਾ ਇੱਕ ਡਰਾਉਣੀ ਜਿਹੀ ਗੱਲ ਆ, ਬੜੀ ਸੋਚਣ ਵਾਲੀ ਗੱਲ ਆ। ਸਾਡੇ ਕੋਲ ਬਹੁਤ ਸਾਰੀਆਂ ਸੰਸਥਾਵਾਂ ਨੇ, NGOs ਨੇ, ਸਾਡੇ ਗੁਰਦੁਆਰਾ ਸਾਹਿਬ ਨੇ, ਸਾਡੇ ਮੰਦਰ ਨੇ, ਸਾਡੀਆਂ ਮਸਜਿਦਾਂ ਨੇ, ਬਹੁਤ ਸਾਰੇ ਅਦਾਰੇ ਨੇ ਜਿਹੜੇ ਰਲ ਕੇ ਕੰਮ ਤਾਂ ਬਹੁਤ ਕਰ ਰਹੇ ਨੇ। ਹੁਣ ਮੈਂ ਸ਼ਾਬਾਸ਼ ਦਿੰਦਾ ਸਾਡੇ ਗੁਰੂ ਘਰਾਂ ਨੂੰ। caneda ਦੇ ਵਿੱਚ ਹਰ ਗੁਰੂ ਘਰ ਨੇ ਲੰਚ, ਖਾਣਾ ਖੋਲ੍ਹਿਆ ਹੋਇਆ ਬੱਚਿਆਂ ਲਈ, ਸਮਾਨ ਦੇ ਰਹੇ ਨੇ, ਸੌਣ ਨੂੰ ਸਮਾਨ ਦੇ ਰਹੇ, ਕੰਬਲ ਦੇ ਰਹੇ ਨੇ, ਗੱਦੇ ਦੇ ਰਹੇ ਨੇ, ਪਰ ਕਿੰਨਾ ਕੁ ਅਸੀਂ ਕਰ ਸਕਦੇ ਹਾਂ? ਸੋ ਮੈਂ ਨਿਮਰਤਾ ਸਹਿਤ ਬੇਨਤੀ ਆ, ਜਿੰਨੇ ਵੀ ਆਪਣੇ ਦਰਸ਼ਕ ਨੇ, ਬੱਚੇ ਨੂੰ ਜੇ ਭੇਜਣਾ ਹੈ, ਪਲੀਜ਼ ਪਹਿਲਾਂ ਉਹਦਾ ਪੂਰੀ ਹੋਮਵਰਕ ਕਰੋ, ਉਹਦੀ ਸਟੱਡੀ ਕਰੋ। ਐਵੇਂ ਚੁੱਕ ਕੇ ਕਿਸੇ ਏਜੰਟ ਤੋਂ ਸੁਣ ਕੇ ਆਪਣੇ ਬੱਚੇ ਨੂੰ ਬਲੀ ਦਾ ਬੱਕਰਾ ਨਾ ਬਣਾਇਓ।